ਹਾਂਜੀ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਬਈ ਆਪਾਂ ਸਪਰੇਅ ਤਾਂ ਕਰਤੀ ਬਾ, ਉਹ ਵੀਡੀਓ ਬਣਾਉਣ ਦਾ ਬਸ ਟਾਈਮ ਨਹੀਂ ਲੱਗਾ, ਫਿਰ ਮੈਂ ਇਕੱਲੇ ਨੇ ਕੀਤੀ ਸੀਗੀ ਬਈ, ਤਾਂ ਕਰਕੇ ਫਿਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ। ਫੋਨ ਤਾਂ ਮੈਂ ਲਾਤਾ ਸੀ ਅੰਦਰ ਚਾਰਜਰ ਤੇ, ਤੇ ਬਸ 5 ਵਜੇ ਲੱਗਾ ਸੀਗਾ ਬਈ, ਮੈਂ ਸਾਰੇ ਕਰਤੀ, ਨਿਬੇੜਤਾ ਕੰਮ। ਮੇਰੇ ਨਾਲ 25 ਡਰਮੀਆਂ ਬਣੀਆਂ ਸੀਗੀਆਂ ਬਈ, ਤੇ ਆਪਾਂ ਤਾਂ 5 ਵਜੇ ਲੱਗੇ ਸੀਗੇ ਤੇ ਹੁਣ ਟਾਈਮ ਹੋਇਆ ਬਸ 9:40 ਹੋਏ ਆ ਬਈ। ਬਸ ਆਪਾਂ ਦੂਜਾ ਹੁਣ ਨਿਬੇੜਤਾ ਕੰਮ ਤੇ ਆਪਣਾ ਕੰਮ ਖਤਮ ਹੋ ਗਿਆ ਤੇ ਬਸ ਹੁਣ ਰੋਟੀ ਰੂਟੀ ਖਾਂਦੇ ਆ ਬਈ। ਰੋਟੀ ਰੂਟੀ ਖਾ ਕੇ ਤੇ ਫਿਰ ਕੋਈ ਹੋਰ ਜੇ ਕੋਈ ਬਾਜ਼ਾਰ ਦਾ ਕੰਮ ਹੋਇਆ ਉਹ ਕਰਦੇ ਆ। ਤੇ ਚਲੋ ਪਹਿਲਾਂ ਪਾਣੀ ਪੂਣੀ ਚੱਕ ਲਿਆਈਏ ਤੇ ਨਾਲੇ ਰੋਟੀ ਖਾਂਦੇ ਆ ਬਈ। ਹੁਣ ਭੁੱਖ ਬਹੁਤ ਲੱਗੀ ਪਈ ਆ ਬਈ। ਸੁਬਾਹ ਮੈਂ ਤਾਂ ਬਿਸਕੁਟ ਖਾ ਕੇ ਹੀ ਲੱਗ ਗਿਆ ਸੀਗਾ ਤੇ ਬਿਸਕੁਟ ਦੋ ਚਾਰ ਖਾ ਕੇ, ਚਾਹ ਪੀ ਕੇ, ਫਿਰ ਅੱਧੀ ਕੁ ਕਰਕੇ ਤੇ ਉਦੋਂ ਮਗਰੋਂ ਮੈਂ ਉਹ ਕਰਨ ਲੱਗ ਗਿਆ ਸੀਗਾ ਆਪਣਾ, ਦਹੀਂ ਖਾ ਗਿਆ ਥੋੜ੍ਹਾ ਜਿਹਾ, ਤੇ ਉਹਦੇ ਨਾਲ ਬਸ ਉਹਨੇ ਨਾਲ ਹੋ ਗਈ ਸਪਰੇਅ ਵਧੀਆ ਬਈ ਟਾਈਮ ਨਾਲ। ਸੁਬਾਹ ਜਲਦੀ ਜਲਦੀ ਲੱਗਣ ਨਾਲ ਬਈ ਇਹ ਫਾਇਦਾ ਹੋ ਜਾਂਦਾ ਕਿ ਹਨੇਰੇ ਹਨੇਰੇ ਅੱਧੀ ਦਾ ਕੰਮ ਨਿਬੜ ਗਿਆ ਸੀਗਾ ਮੇਰਾ। ਮੈਂ ਤਾਂ 5 ਵਜੇ ਲੱਗ ਗਿਆ ਸੀਗਾ ਹਨੇਰੇ ਹੀ। ਨਜ਼ਾਰਾ ਆ ਜਾਂਦਾ ਬਈ ਹਨੇਰੇ ਹਨੇਰੇ ਕਰਨ ਦਾ ਸਪਰੇਅ। ਇਹਦੇ 'ਚ ਹੁਣ ਪਾਣੀ ਪਾ ਕੇ ਲੈ ਜਾਈਏ, ਰੋਟੀ ਦੇ ਡੜੀ ਪਾ ਕੇ ਲੈ ਕੇ ਮੰਮੀ ਜੀ ਨੂੰ ਵੀ ਫੜਾ ਦੀ ਪਹਿਲਾਂ। ਸ਼ੈਪੀ ਉਹ ਬੈਠੀ, ਉਹ ਬੈਠੀ ਸ਼ੈਪੀ। ਇੱਕ ਮਿੰਟ। ਆ ਬੈਠੀ ਮੰਮੀ ਜੀ।
ਸਤਿ ਸ੍ਰੀ ਅਕਾਲ ਸਾਰੇ।
ਇੱਕ ਮਿੰਟ, ਇੱਕ ਮਿੰਟ, ਹੁਣ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਦੁਬਾਰਾ ਫੇਰ ਹੀ ਮੇਰੇ ਵੱਲੋਂ। ਚਲੋ ਬਈ, ਹੁਣ ਰੋਟੀ ਖਾ ਲਈਏ ਪਹਿਲਾਂ ਤੇ ਫੇਰ ਮਿਲਦੇ ਆਂ। ਲਓ ਬਈ ਜੀ, ਆਪਾਂ ਹੁਣ ਚੱਲੇ ਸੀਗੇ ਫੀਡ ਲੈਣ, ਲੈ ਕੇ ਆਉਂਦੇ ਆਂ ਫੀਡ ਤੇ ਫਿਰ ਜਾਣਾ ਗਾ ਡੈਡੀ ਜੀ ਨੇ ਭੋਗ ਤੇ। ਤੇ ਉਦੋਂ ਪਹਿਲਾਂ ਮੈਂ ਕਿਹਾ ਫੀਡ ਚੱਕ ਲਿਆਈਏ ਜਾ ਕੇ ਤੇ ਫੀਡ ਲਿਆਉਂਦੇ ਆਂ ਜਾ ਕੇ। ਫੀਡ ਮੁੱਕੀ ਪਈ ਸੀਗੀ, ਇੱਕ ਬੋਰੀ ਲਿਆਉਣੀ ਆ ਬਾਈ। ਹੁਣ ਮੈਂ ਕਿਹਾ ਚੱਲ ਇੱਕ ਬੋਰੀ ਚੱਕ ਲਿਆਉਂਦੇ ਆਂ, ਫਿਰ ਕੱਲ੍ਹ ਨੂੰ ਜਾਂ ਪਰਸੋਂ ਚੱਕ ਲਿਆਵਾਂਗੇ ਹੋਰ ਜਾ ਕੇ। ਚਲੋ ਵੀ ਮਿਲਦੇ ਆਂ ਫੀਡ ਵਾਲੇ ਕੋਲੇ ਜਾ। ਆਹ ਬਈ ਸਾਡੇ ਪਿੰਡ ਦਾ ਹੈਗਾ ਸੱਤਾ ਖੂਹ, ਇੱਥੇ ਸਾਡੇ ਸੱਥ ਲੱਗਦੀ ਆ ਬਈ, ਇੱਥੇ ਵਧੀਆ ਛਾਂ ਛੂੰ ਹੋ ਜਾਂਦੀ ਆ ਨਾਲੇ। ਤੇ ਇੱਥੇ ਬਸ ਪਹਿਲਾਂ ਉਹ ਉੱਥੇ ਹੁੰਦਾ ਸੀਗਾ ਤੱਗਗੇ 'ਚ, ਹੁਣ ਤੱਗਗੇ 'ਚ ਹੈ ਨੀ ਗਾ, ਤਾਂ ਕਰਕੇ ਹੁਣ ਫਿਰ ਉੱਧਰ ਅੱਗੇ ਲੈ ਗਏ ਉਹ ਸਾਰਾ ਕੁਛ। ਤੇ ਆ ਜਾਂਦਾ ਜੀ ਮੇਜਰ ਚਾਚਾ ਸਾਡਾ।
ਇੱਧਰ ਬਣਾਦਾ ਰਾਹ ਖੁੱਲ੍ਹਾ, ਐਂ ਦੀ ਜਾਂਦੇ ਆ, ਇੱਧਰ ਦੀ ਜਾਂਦੇ ਆ। ਆ ਬਈ ਸਾਡੇ ਪਿੰਡ ਦਾ ਜੈਮ ਸਕੂਲ, ਇੱਥੇ ਪੜ੍ਹੇ ਆ ਬਈ। ਮੈਂ ਪੜ੍ਹਿਆ ਇੱਥੇ ਸੱਤ ਕਲਾਸਾਂ। ਸੱਤਵੀਂ ਕਲਾਸ ਤੋਂ ਮਗਰੋਂ ਮੈਂ ਹਟ ਗਿਆ ਸੀਗਾ। ਇੱਧਰ ਵਧੀਆ ਹੁਣ ਤਾਂ ਰੰਗ ਰੁੰਗ ਕਰਕੇ ਬਣਾਤਾ। ਤੇ ਫਿਰ ਮੈਂ ਉੱਧਰ ਗਿੱਲੀ ਲੱਗ ਗਿਆ ਸੀਗਾ ਬਈ, ਘਰਦਿਆਂ ਨੇ ਮੈਨੂੰ ਉੱਧਰ ਲਾਤਾ। ਇੱਥੋਂ ਕਢਵਾ ਹੁੰਦੇ ਹੁੰਦੇ ਸੀਗੇ ਪਹਿਲਾਂ ਬਿਸਕੁਟ ਬਈ, ਘਰ ਦੇ ਛੋਟੇ ਛੋਟੇ ਹੁੰਦੇ ਲੈ ਕੇ ਆਉਂਦੇ ਹੁੰਦੇ ਸੀਗੇ, ਉਦੋਂ ਆਉਂਦੇ ਹੁੰਦੇ ਸੀ ਨਾਲ। ਚਲੋ ਅੱਗੇ ਮਿਲਦੇ ਆ ਬਾਈ ਜਾ ਕੇ। ਲਓ ਬਾਈ ਜੀ, ਪਹਿਲਾਂ ਬਾਈ ਤੋਂ ਪਾਉਂਦੇ ਆ ਤੇਲ। ਤੇਲ ਥੋੜ੍ਹਾ ਸੀਗਾ ਮੋਟਰਸਾਈਕਲ 'ਚ। ਇੱਧਰ ਕਿ ਉੱਧਰ ਬਾਈ? ਉੱਧਰ ਆ ਜਾ, ਤੇਲ ਹੀ ਪਾਉਣਾ ਗਾ। ਆ ਜਾ। ਉੱਧਰ ਆ ਡਿਊਟੀ। ਕਿਸੇ ਨੂੰ ਨਹੀਂ, ਵਲੌਗ ਬਣਾਉਣਾ ਤੇਰਾ ਕੱਲ੍ਹ ਨੂੰ, ਵਲੌਗ ਵੇਖੀਂ, ਵਲੌਗ ਵੇਖੀਂ ਚੰਗਾ। ਹੈਂ? 10,000 ਬੰਦਾ ਐਡ ਆ ਮੇਰੇ ਨਾਲ, ਤੈਨੂੰ ਫੇਮਸ ਕਰ ਦੇਣਾ ਇਹ। ਚੰਗਾ, 200 ਦਾ ਪਾ ਦੇ ਇਹਦੇ। ਉਹ ਫੁੱਲ ਜਾ ਤੇ ਨਹੀਂ ਖੁੱਲਦਾ।
ਆਪਾਂ ਤੂੰ ਹੀ ਫੇਮਸ ਆ।
ਤੂੰ ਪਹਿਲਾਂ ਹੀ ਫੇਮਸ ਆ। ਸਾਰਿਆਂ ਨੂੰ ਕਰ ਦਿਆ ਕਰ ਫੇਮਸ। ਮੇਰਾ ਇੱਥੇ ਚੈਨਲ ਦਾ ਲੋਗੋ ਲਾ ਕੇ ਜਾਂਦਾ ਮੈਂ, ਸਾਰਿਆਂ ਨੂੰ ਕਿਹਾ ਕਰ ਬਈ ਸਬਸਕ੍ਰਾਈਬ ਕਰੋ ਚੈਨਲ। ਤੁਹਾਨੂੰ 1 ਰੁਪਈਏ ਦਾ ਉਹਨੂੰ ਆਫਰ ਦੇ ਦਿਆ ਕਰ ਤੇਲ ਦਾ। ਚੰਗਾ। ਚਲੋ ਬਈ, ਪਹਿਲਾਂ ਯਾਰ ਹੁਣ ਜਾ ਕੇ ਫੀਡ ਚੱਕ ਲਈਏ, ਪਹਿਲਾਂ ਇਹਨੂੰ ਦੇ ਦਈਏ ਪੈਸੇ। ਤੋ ਬਾਈ ਜੀ, ਆਪਾਂ ਤਾਂ ਆਹ ਪੌੜੀ ਫੀਡ ਲੈ ਕੇ ਆਉਂਦੇ ਹੁੰਦੇ ਆ, ਇੱਥੇ ਮਸ਼ਹੂਰ ਆ ਪੌੜੀ ਫੀਡ ਵਾਲੇ ਬਾਈ। ਤੇ ਬਾਈ ਇੱਕ ਬੋਰੀ ਫੀਡ ਦੀ, ਇੱਕ ਬੋਰੀ ਫੀਡ ਦੀ। ਇਹਨਾਂ ਤੋਂ ਆਪਾਂ ਤਾਂ ਲੈ ਕੇ ਜਾਂਦੇ ਹੁੰਦੇ ਆ ਬਾਈ ਫੀਡ ਪੌੜੀ, ਪੌੜੀ। ਬਸ ਉਦੋਂ ਚੱਕ ਲਿਆਉਣੀ ਆ ਬਾਈ ਉਹਨਾਂ ਨੇ, ਬਾਈ ਨੇ ਬਸ। ਚਕਾਵਾਂ? ਚਕਾਵਾਂ ਕਿੱਥੇ? ਚੱਲ ਆ ਗਿਆ ਬਾਈ। ਤਾਂ ਬਈ ਆ ਗਈ ਬੋਰੀ ਤੇ ਆਪਾਂ ਨੂੰ ਰਖਾ ਲਈਏ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਈ, ਚੱਲ। ਉਹਨੂੰ ਵੀ ਲੰਘ ਜਾਂਦਾ ਨੇ।
ਬਾਈ ਆਪਣੀ ਬੋਰੀ।
ਲੋ ਬਾਈ ਜੀ, ਹੁਣ ਆਪਾਂ ਧਾਰਾਂ ਧੁਰਾਂ ਚੋ ਕੇ ਹੁਣ ਮਿਲਦੇ ਆ। ਪਹਿਲਾਂ ਮੈਂ ਆ ਕੇ ਬਈ ਫੀਡ ਫੂਡ ਲਿਆ ਕੇ ਸੌਂ ਗਿਆ ਸੀਗਾ ਯਾਰ, ਨੀਂਦ ਬਹੁਤ ਆਈ ਜਾਂਦੀ, ਥੱਕੇ ਪਏ ਸੀਗੇ। ਵੈਸੇ ਤਾਂ ਕਹਿੰਦੇ ਹੁੰਦੇ ਆ ਵੀ ਸਪਰੇਅ ਕਰਕੇ ਸੌਣਾ ਨਹੀਂ ਚਾਹੀਦਾ ਗਾ, ਤੇ ਮੈਂ ਤਾਂ ਬਾਈ ਨੀਂਦ ਆਉਂਦੀ ਸੀਗੀ, ਮੈਂ ਤਾਂ ਸੌਂ ਗਿਆ ਸੀਗਾ ਬਾਈ। ਤੇ ਹੁਣ ਬਸ ਧਾਰਾਂ ਧੁਰਾਂ ਚੋ ਕੇ ਹੁੰਨੇ ਵਿਹਲੇ ਬਾਈ ਆਪਾਂ, ਬਸ ਇਹੀ ਰਹਿ ਗਿਆ ਕੰਮ। ਤੇ ਫਿਰ ਅੱਜ ਮੈਚ ਵੀ ਵੇਖਣਾ ਗਾ, ਲੈਜੈਂਡ ਲੀਗ ਦਾ ਆਉਣਾ ਬਾਈ, ਉਹ 'ਚ ਖੇਡਦੇ ਆ ਯੁਵਰਾਜ ਵਰਗੇ ਸਾਰੇ, ਉਹ ਵੇਖਾਂਗੇ ਬਾਈ। ਤੇ ਉਧਰ IPL ਦਾ ਵੀ ਆ ਗਿਆ ਰੂਲ ਜਿਹੇ, ਜਿਹੜੇ ਰਿਟੈਂਸ਼ਨਾਂ ਹੋਣੀਆਂ ਵਾ, ਪੰਜ ਪੰਜ ਪਲੇਅਰ ਉਹ ਕਹਿੰਦੇ ਰੱਖ ਸਕਦੇ ਆ, ਇੱਕ ਛੇਵਾਂ RTM card, ਤੇ ਛੇ ਪਲੇਅਰ ਵੀ ਰੱਖ ਸਕਦੇ ਆ, ਅਨਕੈਪਡ ਪਲੇਅਰ ਵੀ ਰੱਖਿਆ ਜਾ ਸਕਦਾ ਉਹ ਕਹਿੰਦੇ ਸੀਗੇ। ਤੇ ਦੇਖਦੇ ਆ ਬਾਈ ਹੁਣ ਕੀ ਹੁੰਦਾ ਗਾ। ਬਸ 31 ਅਕਤੂਬਰ ਨੂੰ ਫਾਈਨਲ ਲਿਸਟ ਦੇਣੀ ਆ ਉਹਨਾਂ ਨੇ, ਤੇ ਉਹ ਵੇਖਾਂਗੇ ਬਾਈ। ਆਪਾਂ ਨੂੰ ਬਈ ਕ੍ਰਿਕਟ ਦਾ ਹੈਗਾ ਪੂਰਾ ਸ਼ੌਂਕ, ਕ੍ਰਿਕਟ ਵੇਖਦੇ, IPL ਵੀ ਪੂਰਾ ਸ਼ੌਂਕ ਆ ਬਾਈ। ਤੇ ਹੁਣ 31 ਅਕਤੂਬਰ ਨੂੰ ਪਤਾ ਲੱਗੂ ਬਾਈ ਕਿਹੜੇ ਕਿਹੜੇ ਪਲੇਅਰ ਰਿਟੇਨ ਹੁੰਦੇ ਆ, ਕਿਹੜੇ ਕਿਹੜੇ ਨਹੀਂ ਹੁੰਦੇ ਗੇ। ਤੇ ਫਿਰ ਉਦੋਂ ਮਗਰੋਂ ਆਕਸ਼ਨ ਆਊਗਾ, ਆਕਸ਼ਨ ਤੋਂ ਮਗਰੋਂ ਫਿਰ ਥੋੜ੍ਹੇ ਟਾਈਮ ਬਾਅਦ IPL ਸ਼ੁਰੂ ਕਰ ਦਿੰਦੇ ਆ ਬਈ ਇਹ। ਉਦੋਂ ਪਹਿਲਾਂ ਤਾਂ ਲੀਗਾਂ ਲੂਗਾਂ ਵੇਖ ਲਈਦੀਆਂ ਜਾਂ ਫਿਰ ਦੂਜਾ ਸੀਰੀਜ਼ਾਂ ਚੱਲੀ ਜਾਂਦੀਆਂ, ਇਹ ਵੇਖ ਲਈਦੀਆਂ। ਤੇ ਨਾਲ ਬਿੱਗ ਬੈਸ਼ ਚੱਲ ਪੈਣੀ ਆ ਆਸਟ੍ਰੇਲੀਆ ਦੀ ਲੀਗ, ਉਹ ਆਪਾਂ ਫੁੱਲ ਵੇਖੀ ਦੀ ਆ ਬਈ, ਉਹਦੇ 'ਚ ਵੀ ਸ਼ੌਂਕ ਆ ਪੂਰਾ। ਆਪਾਂ ਮੈਕਸਵੈਲ ਦੀ ਵਾਰੀ ਵੇਖਣੀ ਹੁੰਦੀ ਆ ਬਈ, ਜਿੱਥੇ ਮੈਕਸਵੈਲ ਦੀ ਵਾਰੀ ਆਪਾਂ ਤਾਂ ਉਹੀ ਮੈਚ ਜ਼ਿਆਦਾ ਵੇਖਦੇ ਹੁੰਦੇ ਆ। ਵੈਸੇ ਤਾਂ ਊਂ ਸਾਰੇ ਮੈਚ ਵੀ ਵੇਖੀਦੇ ਆ, ਜ਼ਿਆਦੇ ਬੈਸਟ ਮੈਚ ਜਿਹੜੇ ਆਪਣੇ ਤਾਂ ਉਹ ਤਾਂ ਉਹੀ ਆ ਵੀ ਮੈਕਸਵੈਲ ਵਾਲੀ ਬਾਈ। ਚਲੋ ਬਈ ਧਾਰਾਂ ਧੁਰਾਂ ਚੋ ਲਈਏ ਪਹਿਲਾਂ, ਨਿਬੇੜ ਲਈਏ ਕੰਮ। ਹਾਂਜੀ ਬਾਈ, ਆਪਾਂ ਦੁੱਧ ਦੁੱਧ ਪਾ ਕੇ ਆ ਕੇ ਬਸ ਹੁਣ ਵਿਹਲੇ ਹੋ ਗਏ, ਮੈਚ ਵੇਖਣ ਲੱਗ ਗਏ ਬਾਈ। ਹੁਣ ਮੈਚ ਵੇਖਦੇ ਆ ਤੇ ਆਜੋ ਤੁਹਾਨੂੰ ਇੱਧਰੋਂ ਮੈਚ ਵਿਖਾਉਂਦੇ ਆ ਬਾਈ। ਆ ਚੱਲੀ ਜਾਂਦਾ ਬਾਈ ਆਸਟ੍ਰੇਲੀਆ ਤੇ ਇੰਗਲੈਂਡ ਦਾ ਮੈਚ। ਇਹਦੇ ਨਾਲ ਬਈ ਵਧੀਆ ਜੀ ਜੂ ਜਿਹਾ ਲੱਗ ਜਾਂਦਾ ਗਾ। ਤੇ ਚਲੋ ਬਈ ਹੁਣ ਦੇਖਦੇ ਆ ਮੈਚ। ਅੱਜ ਦਾ ਵਲੌਗ ਥੋੜ੍ਹਾ ਛੋਟਾ ਹੀ ਬਣਿਆ ਹੈਗਾ ਬਈ। ਅਜੇ ਕੋਈ ਇੱਕ ਤਾਂ ਪਹਿਲਾਂ ਤਾਂ ਸਪਰੇਅ ਸ਼ੁਰੂ ਕਰਦੇ ਸੀਗੇ ਤੇ ਉਦੋਂ ਦਾ ਮੇਰੇ ਤੋਂ ਤਾਂ ਬਣਿਆ ਨਹੀਂ ਗਿਆ ਬਈ, ਫਿਰ ਮੈਂ ਇਕੱਲਾ ਹੀ ਸੀਗਾ ਤਾਂ ਕਰਕੇ, ਤੇ ਕੋਈ ਹੋਰ ਹੈ ਨਹੀਂ ਸੀਗਾ, ਸੁੱਖਾ ਵੀ ਹੈ ਨਹੀਂ ਸੀਗਾ, ਨਹੀਂ ਤਾਂ ਉਹਨੂੰ ਮੋਬਾਈਲ ਫੜਾ ਕੇ ਬਣਵਾ ਲੈਣਾ ਸੀਗਾ ਵਲੌਗ। ਤੇ ਚਲੋ ਹੋਰ ਮਿਲਦੇ ਆ ਕਿਸੇ ਹੋਰ ਵਲੌਗ 'ਚ ਬਈ। ਰੱਬ ਰਾਖਾ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਧੰਨਵਾਦ।